ਬਿਨ ਇੱਕ ਬਿਬੇਕ ਤਾ ਕੇ ਸਮੂਹ ਔਰ ਦੂਸਰ ਕੋ ਜਾਏ ਹੈ।
ਉਦਣ ਰਾਜੇ ਉਹ ਜਿਹੜਾ ਹੋਊ ਨਾ ਕ੍ਰੋਧ, ਉਹਦੇ ਸਾਹਮਣੇ ਵਿਵੇਕ ਦੇ ਬਿਨਾਂ ਕਿਸੇ ਨੇ ਨਹੀਂ ਖੜਾ ਹੋਣਾ।
ਬਿਨ ਏਕ ਬਿਬੇਕ ਤਾ ਕੇ ਸਮੂਹ
ਵਿਵੇਕੀ ਉਹਨੂੰ ਆ ਕੇ ਰੋਕ ਸਕਦਾ, ਕਿਹੜੇ ਰਾਹ ਪਿਆ ਹੈ ਡੱਕ ਸਕਦਾ ਵੀ ਹੋਸ਼ ਕਰ ਕੁਛ, ਉਹੀ ਕਹਿ ਸਕਦਾ, ਕਿਸੇ ਨੇ ਨਹੀਂ ਬੋਲਣਾ ਉਹਦੇ ਮੂਹਰੇ।
ਔਰ ਦੂਸਰ ਕੋ ਜਾਏ ਹੈ।
ਜਦ ਔਰੰਗਜ਼ੇਬ ਨੇ ਕਿਹਾ ਵੀ ਆ ਮੰਨ ਲਓ ਰਾਜ ਛੱਡਣਾ ਜਾਂ ਫਿਰ ਤਲਵਾਰ ਦੀ ਭੇਟ ਚੜ੍ਹ ਜਾਓ, ਪੰਡਤਾਂ ਨੂੰ ਕਿਹਾ ਸੀ ਨਾ, ਤੇ ਕੌਣ ਗਿਆ ਸਾਹਮਣੇ? ਫਿਰ ਵਿਵੇਕ ਖੜਾ ਹੋ ਗਿਆ ਜਾ ਕੇ ਦਿੱਲੀ, ਹੋ ਗਿਆ ਨਾ ਖੜਾ। ਉਹੀ ਗੱਲ ਹੈ,
ਔਰ ਦੂਸਰ ਕੋ ਜਾਏ ਹੈ।
ਵਿਵੇਕ ਅੜ ਗਿਆ ਜਾ ਕੇ ਵੀ ਲਿਆ ਤੇਰੀ ਤਲਵਾਰ ਪਹਿਲਾਂ ਅਸੀਂ ਦੇਖਦੇ ਹਾਂ, ਤੇ ਡੱਕ ਲਾਤੀ ਉੱਥੇ ਹੀ, ਬੰਦ ਕਰਤਾ ਨਾ। ਫਿਰ ਗਾਹਾਂ ਤਾਂ ਉਹਨਾਂ ਨੂੰ ਤਾਂ ਮਾਰਿਆ ਨਹੀਂ। ਵਿਵੇਕ ਦੇ ਬਿਨਾਂ ਕਿਸੇ ਨੇ ਨਹੀਂ ਉਹਦੀ ਹੋਸ਼ ਠਿਕਾਣੇ ਲਿਆਉਣੀ, ਵਿਵੇਕ ਲਿਆਊਗਾ, ਕਿਸੇ ਨੇ ਨਹੀਂ ਜਾਣਾ। ਕਸ਼ਮੀਰੀ ਪੰਡਤ Anandpur Sahib ਤੱਕ ਆ ਕੇ ਗਾਹਾਂ ਨਹੀਂ ਗਏ, ਫਿਰ ਉਹ ਆਊਗਾ ਮੂਹਰੇ, ਕਿਸੇ ਨੇ ਨਹੀਂ ਆਉਣਾ ਹੋਰ। ਜਦੋਂ ਕਿਸੇ ਚੀਜ਼ ਦੀ ਹੱਦ ਹੋ ਜਾਂਦੀ ਹੈ ਫਿਰ ਵਿਵੇਕ ਹੀ ਮੂਹਰੇ ਆਉਂਦਾ, ਹੋਰ ਨਹੀਂ ਕੋਈ ਆਉਂਦਾ ਹੁੰਦਾ। ਹੋਰ ਕਿਹਨੇ ਆਉਣਾ ਮੂਹਰੇ? ਨਸ਼ਾ ਹੁੰਦਾ ਨਾ, ਨਸ਼ਾ ਬਹੁਤ ਖਤਰਨਾਕ ਚੀਜ਼ ਹੈ ਧਰਮ ਦੇ। ਧਾਰਮਿਕ ਆਦਮੀ ਦਾ ਨਸ਼ਾ ਜਿਹੜਾ ਹੈ, ਸੰਸਾਰੀ ਨਸ਼ਾ ਉਹਨੂੰ ਹੋ ਜਾਣਾ, ਧਰਮ ਦੇ ਨਾਂ ਤੇ ਨਸ਼ਾ, ਜਿਵੇਂ ਸਾਡੇ ਹੋਇਆ ਜਥੇਦਾਰਾਂ ਨੂੰ ਹੋ ਜਾਂਦਾ ਹੁੰਦਾ ਸੀ, ਹੋਇਆ ਹੋਇਆ ਸੀ, ਹੁਣ ਤਾਂ ਲਹਿ ਗਿਆ, ਲੈ ਜੂਗਾ ਹੋਰ ਲੈ ਜੂਗਾ, ਲਾ ਦਾਂਗੇ, ਇਹਨਾਂ ਦਾ ਕੀ ਹੈ ਲਾਉਣਾ, ਕੀ ਔਖਾ ਇਹਨਾਂ।